ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੀ ਵੀਡੀਓ ਆਪਾਂ ਮਿਸਤਰੀ ਭਰਾ ਦੀ ਸਾਂਝੀ ਕਰਨ ਲੱਗੇ ਹਾਂ, ਤੇ ਕਿਸੇ ਵੀ ਭਰਾ ਨੇ ਕੰਮ ਕਰਾਉਣਾ ਹੋਵੇ ਬਾਈ ਦੇ ਨਾਲ ਸੰਪਰਕ ਕਰ ਸਕਦਾ ਵਾ। ਮੈਂ ਬਾਈ ਦਾ ਨੰਬਰ ਮੈਂਸ਼ਨ ਕਰ ਦੂੰਗਾ ਮਿਸਤਰੀ ਦੇ ਥੱਲੇ। ਬਾਕੀ ਤੁਸੀਂ ਕੰਮ ਕੀਤਾ ਵੇਖ ਹੀ ਸਕਦੇ ਹੋ ਨਾ, ਤੇ ਸਾਰਾ ਤੁਹਾਨੂੰ ਕੰਮ ਦਿਖਾਉਂਦੇ ਆ। ਤੇ ਇਧਰ ਵੀ ਨਕਸ਼ੇ ਤੇ ਵੀ ਮਾਰਦੀ ਮਾੜਾ ਜਿਹਾ। ਤੇ ਬਾਕੀ ਤੁਹਾਨੂੰ ਕੋਠੀ ਦਿਖਾਉਂਦੇ ਆ ਜਦੋਂ ਪ੍ਰੋਪਰ ਵੈਸੇ ਤਿਆਰ ਹੋ ਗਈ, ਬਾਕੀ ਸਾਰਾ ਉਦੋਂ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇੱਧਰ ਦਿਖਾ ਦਿਓ। ਬੱਲੇ ਬੱਲੇ, ਇੱਧਰ ਦਾ ਬੱਚਾ।
ਆ
ਬਾਕੀ ਤੁਸੀਂ ਕੰਮ ਭਰਾ ਵੇਖ ਹੀ ਸਕਦੇ ਹਨਾ ਵੀ ਇਹ ਹੈਗਾ ਵਾ ਗੱਡੀ ਖੜਾਉਣ ਵਾਸਤੇ ਗਰਾਜ ਬਣਾਇਆ ਹੋਇਆ ਵਾ।
ਗੱਡੀ ਵਾਲਾ ਗਰਾਜ।
ਤੇ ਇਧਰ ਆ ਹੋ ਗਈ ਆ ਮੇਨ ਐਂਟਰੀ ਹੋ ਗਈ ਆ। ਇਧਰਲੇ ਪਾਸੇ ਵੀ ਦਿਖਾ ਦਿਓ, ਪਿੱਛੇ ਨੂੰ ਹੋ ਕੇ ਇੱਕ ਵਾਰੀ ਸਾਰਾ ਦਿਖਾ ਦੇ ਹਨਾ। ਬਾਕੀ ਤੁਸੀਂ ਇਹ ਗਲਾਈਆਂ ਵੀਰੇ ਵੇਖ ਹੀ ਸਕਦੇ ਆ ਹਨਾ ਵੀ ਜਦੋਂ ਬਾਕੀ ਜਦੋਂ ਪ੍ਰੋਪਰ ਤਿਆਰ ਹੋ ਗਿਆ ਤੇ ਉਦੋਂ ਆਪਾਂ ਮਿਸਤਰੀ ਭਰਾ ਦੀ ਵੀਡੀਓ ਇੱਕ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਕਿਸੇ ਵੀ ਭਰਾ ਨੇ ਕੰਮ ਕੋਈ ਕੋਠੀ ਦਾ ਕਰਾਉਣਾ ਹੋਵੇ ਹਨਾ, ਤੇ ਬਾਈ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਆ। ਤੇ ਇਹਦਾ ਆਪਣਾ ਕੀ ਆਪਣਾ ਵੀ ਜੀ ਲੇਬਰ ਲੂਬਰ ਲੈਂਦੇ ਹੁੰਦੇ ਆ?
ਇਹ ਇੱਕ ਸੌ ਅੱਸੀ ਰੁਪਈਏ।
ਇੱਕ ਸੌ ਅੱਸੀ ਰੁਪਈਏ 'ਚ ਜਿਹੜੀ ਆਹ ਕੋਠੀ ਦੀ ਗੱਲ ਹੋਈ ਆ ਮਿਸਤਰੀ ਭਰਾ ਦੀ। ਤੇ ਬਾਕੀ ਹੋਰ ਵੀ ਹਨਾ ਵੀ ਨਕਸ਼ੇ ਦੇ ਹਿਸਾਬ ਨਾਲ ਪੈਸੇ ਲੈਂਦੇ ਆ ਮਿਸਤਰੀ ਵੀ।
ਨਾ ਹਾਂ, ਨਕਸ਼ੇ ਦੇ ਹਿਸਾਬ ਨਾਲ ਵੈਸੇ ਤਾਂ ਦੋ ਸੌ ਰੁਪਈਆ ਹੈ ਆਹ ਜਿਹੜਾ ਨਕਸ਼ੇ ਦਾ ਦੋ ਸੌ ਰੁਪਈਆ ਚੱਲਦਾ ਵੈਸੇ, ਹੁਣ ਪਿੰਡ ਵਾਸਤੇ ਆਪਾਂ ਨੂੰ ਚੱਲ ਇੱਕ ਸੌ ਅੱਸੀ ਰੁਪਈਆ ਕੀਤੀ ਇਹਨਾਂ।
ਠੀਕ ਹੈ ਠੀਕ ਹੈ। ਇੱਕ ਸੌ ਅੱਸੀ ਰੁਪਈਏ ਦੀ ਗੱਲ ਕੀਤੀ, ਕਿੰਨੇ ਇਹ ਸੈਂਕੜੇ ਹੈਗਾ ਵਾ ਇਹ?
ਇਹ ਕੋਈ ਚਲਾ ਜਾਣਾ ਵਾ ਚਾਰ ਹਜ਼ਾਰ ਤੋਂ ਟੱਪੂਗਾ।
ਚਾਰ ਹਜ਼ਾਰ ਸਕੁਅਰ ਫੁੱਟ ਹੈ ਨਾ?
ਹੂੰ,
ਠੀਕ ਹੈ।
ਟੱਪੂਗਾ ਚਾਰ ਹਜ਼ਾਰ ਸਕੁਅਰ ਫੁੱਟ।
ਬਾਕੀ ਬਹੁਤ ਵਧੀਆ ਹਨਾ ਵੀ ਹਵੇਲੀ ਟਾਈਪ ਜਿਵੇਂ ਬਣਿਆ ਵਾ ਆਹ ਘਰ ਵੀ ਉਸ ਤਰ੍ਹਾਂ ਹਨਾ ਵੀ ਲੱਗ ਰਿਹਾ ਵਾ।
ਹੂੰ।
ਤੇ ਬਾਕੀ ਇਹ ਜਦੋਂ ਪਲਾਸਟਰ ਪ੍ਰੋਪਰ ਹੋ ਗਈ ਬਾਕੀ ਉਦੋਂ
ਇਹ ਤਾਂ ਹਾਂ ਪੂਰੀ ਤਿਆਰੀ ਹੋਊਗੀ ਫੇਰ ਹੀ ਉਹ ਵੀ ਤਾਂ ਲੁੱਕ ਤਾਂ ਬਣ ਜੂਗੀ।
ਕਿਆ ਗਲਾਈਆਂ ਗਲੂਈਆਂ ਤੇ ਬਾਈ ਟਾਈਮ ਵੀ ਬਹੁਤ ਲੱਗ ਜਾਂਦਾ ਹੋਣਾ ਹਨਾ।
ਹਾਂ, ਟਾਈਮ ਤਾਂ ਲੱਗਣਾ ਹੀ ਆ।
ਆ ਜਾਓ ਅੰਦਰ ਆ ਜਾਓ ਬਾਕੀ।
ਆ ਗਿਆ ਪੋਰਚ ਪਹਿਲਾ।
ਹੂੰ ਠੀਕ। ਬਾਕੀ ਆ ਕੰਮ ਹਨਾ ਦਿਖਾ ਦਿਓ ਇੱਧਰ ਵੀ। ਆ ਜਾਓ, ਆਪਾਂ ਗੱਲਾਂ ਬਾਤਾਂ ਹਨਾ ਨਾਲ ਦੀ ਨਾਲ ਕਰਦੇ ਆ। ਥੋੜਾ ਪਿੱਛੇ ਰੱਖੀ ਠੀਕ ਆ ਫੋਨ ਥੋੜਾ।
ਆਹ ਲੌਬੀ ਆ, ਲੌਬੀ ਆ ਗਈ।
ਆ ਗਈ ਹੈ ਲੋਬੀ ਆ ਗਈ ਇੱਧਰ।
ਪੌੜੀ ਉਹਦੇ ਚੜ੍ਹਨ ਵਾਲੀ ਆਪਣੀ।
ਇੱਧਰਲੇ ਪਾਸੇ ਪੌੜੀ ਚੜ੍ਹਨੀ ਆ।
ਪੌੜੀ ਚੜ੍ਹਨੀ ਆ।
ਇਹ ਪੌੜੀ ਇਹ ਗੋਲ ਚੜਾਉਣੀ ਆ ਕਿ ਦੂਜੀ ਇਹ ਰਿੰਗ ਵਾਲੀ ਗੋਲੀ ਅਹ ਪੌੜੀ?
ਹਾਂ, ਦੂਜੀ ਰਿੰਗ ਵਾਲੀ ਆ। ਰਿੰਗ ਰਿੰਗ ਵਾਲੀ।
ਠੀਕ ਹੈ ਜੀ। ਇੱਧਰ ਲੋਬੀ ਆ ਗਈ ਆ ਤੇ ਇੱਥੇ ਪੌੜੀ ਚੜ੍ਹ ਜਾਣੀ ਆ।
ਹੂੰ, ਹਾਂ।
ਤੇ ਇੱਧਰਲੇ ਪਾਸੇ ਕੀ ਆ ਗਿਆ ਆਪਣਾ?
ਬੈਡਰੂਮ ਆ ਗਿਆ।
ਇੱਧਰਲੇ ਪਾਸੇ ਆਪਣਾ ਬੈਡਰੂਮ, ਇੱਕ ਤਾਂ ਬੈਡਰੂਮ ਇਹ ਹੋ ਗਿਆ ਜੀ,
ਇੱਕ ਬੈਡਰੂਮ ਆ ਗਿਆ ਤੇ ਇੱਕ ਬੈਡਰੂਮ ਆ ਆ ਗਿਆ ਇੱਧਰਲਾ ਦੂਜਾ ਗਰਾਜ ਦੇ ਨਾਲ।
ਇੱਕ ਇੱਕ ਬੈਡਰੂਮ ਇੱਧਰਲੇ ਪਾਸੇ ਆ ਗਿਆ ਜੀ।
ਆ ਕਿਚਨ ਆ ਗਈ।
ਆ ਇੱਧਰਲੇ ਪਾਸੇ ਕਿਚਨ ਆ ਗਈ ਆ।
ਤੇ ਤੀਜਾ ਬੈਡਰੂਮ ਇੱਥੇ ਆ ਗਿਆ ਆਪਣਾ, ਨਾਲ ਬਾਥਰੂਮ ਅਟੈਚ ਆ।
ਇੱਧਰਲੇ ਪਾਸੇ ਬਾਥਰੂਮ ਨਾਲ ਅਟੈਚ ਆ ਤੇ ਇੱਧਰ ਵੀ ਬੈਡਰੂਮ।
ਅਟੈਚ ਤਿੰਨਾਂ ਤਿੰਨਾਂ ਬੈਡਰੂਮਾਂ ਦੇ ਨਾਲ ਅਟੈਚ ਆ ਬਾਥਰੂਮ।
ਅੱਛਾ, ਬਾਥਰੂਮ
ਤਿੰਨਾਂ ਤਿੰਨਾਂ ਬੈਡਰੂਮ ਦੇ ਨਾਲ ਅਟੈਚ ਆ ਬਾਥਰੂਮ।
ਠੀਕ ਹੈ। ਆਇਓ ਉੱਧਰਲੇ ਉੱਪਰ।
ਆਹ ਵਾਸ਼ਿੰਗ ਏਰੀਆ ਆ ਗਿਆ ਇੱਧਰ ਤਾਂ ਉਹਦਾ।
ਇੱਧਰਲੇ ਪਾਸੇ ਇਹ ਵੀ ਬਾਥਰੂਮ ਦੀ ਜਗ੍ਹਾ ਤੇ
ਇਹ ਵੀ ਬਾਥਰੂਮ ਇਹ ਵੀ ਬਣਿਆ ਇੱਧਰ ਨਾਲ ਬਾਥਰੂਮ ਸਾਰਿਆਂ ਨਾਲ ਹੈ।
ਤੇ ਇੱਧਰਲੇ ਪਾਸੇ ਦੀ ਵੀ ਇੱਧਰ ਬਾਹਰ ਰਸਤਾ ਹੈਗਾ ਹਨਾ, ਜਿੱਧਰ ਆਪਾਂ ਗੱਡੀ ਖੜਾਉਣ ਵਾਸਤੇ ਵੇਖ ਸਕਦੇ ਆ। ਬਾਹਰਲੇ ਪਾਸੇ, ਬਾਹਰਲੇ ਪਾਸੇ ਤੋਂ ਕਰਦੇ ਇੱਧਰ ਨੂੰ ਗਏ। ਬਾਕੀ ਤੁਸੀਂ ਭਰਾ ਨਕਸ਼ਾ ਵੇਖ ਹੀ ਸਕਦੇ ਆ, ਇੱਧਰ ਮਾਰਦੇ ਆ ਵੀ ਆਹ ਜਿਹੜਾ ਮੇਨ ਨਕਸ਼ਾ ਹੈਗਾ ਵਾ। ਕਿੰਨੇ ਸਕੁਅਰ ਫੁੱਟ ਦੱਸਿਆ ਸੀਗਾ ਆਪਾਂ?
ਇਹ ਚਾਰ ਹਜ਼ਾਰ ਤੋਂ ਟੱਪ ਜਾਣਾ।
ਚਾਰ ਹਜ਼ਾਰ ਸਕੁਅਰ ਫੁੱਟ ਤੋਂ ਟੱਪ ਜੂਗਾ।
ਹੂੰ।
ਵੈਸੇ ਹਨਾ ਥੋੜੀ ਜਿਹੀ ਜਗ੍ਹਾ ਵਿੱਚ ਆ ਵੈਸੇ ਹਜੇ ਹਨਾ ਵੀ।
ਆਹ ਬਾਥਰੂਮ ਆ ਗਿਆ ਇਸ ਬੈਡਰੂਮ ਦੇ।
ਇੱਧਰਲੇ ਪਾਸੇ ਬਾਥਰੂਮ ਆ ਗਿਆ ਨਾ। ਬਾਕੀ ਜਿਹੜਾ ਰੇਟ ਹੈਗਾ ਵਾ ਹਨਾ, ਇੱਧਰ ਨੂੰ ਮਾਰਿਆ ਕਰ ਦਿੰਦੇ ਵੀਡੀਓ। ਬਾਕੀ ਜਿਹੜਾ ਰੇਟ ਹੈਗਾ ਵਾ ਉਹ ਕੋਠੀ ਦੇ ਨਕਸ਼ੇ ਦੇ ਹਿਸਾਬ ਨਾਲ ਹੋਊਗਾ ਵੀਰੇ, ਥੋੜਾ ਬਹੁਤਾ ਹਨਾ ਇੱਧਰ ਉੱਧਰ ਹੋ ਸਕਦਾ ਵਾ, ਕਿਉਂਕਿ ਜਿਹੜਾ ਨਕਸ਼ਾ ਬਣਿਆ ਉਸ ਨਕਸ਼ੇ ਦੇ ਹਿਸਾਬ ਨਾਲ ਹੀ ਰੇਟ ਮਿਸਤਰੀ ਸਾਹਿਬ ਲੈਂਦੇ ਆ। ਜਿੰਨਾ ਵੀ ਆਪਾਂ ਠੇਕਾ ਵੀ ਮਾਰ ਸਕਦੇ ਆ ਵੀ ਪ੍ਰੋਪਰ ਕੋਠੀ ਦਾ ਵੀ ਵੀ ਜਿੰਨਾ ਆਪਣਾ ਮਿਸਤਰੀ ਦੀ ਲੇਬਰ ਬਣਦੀ ਹੋਊਗੀ ਉਸ ਹਿਸਾਬ ਦੇ ਨਾਲ। ਵੀਡੀਓ ਰੋਕਦੇ ਆ ਹੁਣ ਬਾਹਰੋਂ, ਨਾਲੇ ਆਪਾਂ ਉੱਤੇ ਕਰਨਾ। ਬਾਕੀ ਆ ਜਿਹੜਾ ਹੈਗਾ ਉੱਪਰਲਾ ਪੋਰਸ਼ਨ ਆ ਗਿਆ ਹਨਾ, ਇੱਧਰ ਕੰਮ ਚੱਲ ਰਿਹਾ ਵਾ ਹਜੇ ਉੱਪਰਲਾ। ਤੇ ਇੱਥੇ ਆ ਜਿਹੜਾ ਬਣਾ ਰਹੇ ਆ ਇਹ ਕੀ ਚੀਜ਼ ਬਣ ਰਹੀ
ਉਹ ਵੀ ਜਿਹੜੀ ਥੱਲੇ ਆਹ ਚੀਜ਼ਾਂ ਬਣਨੀਆਂ ਗਰਾਜ ਤੇ ਜਿਹੜੀ ਡਿਜ਼ਾਈਨ ਬਣੀ ਉਹ ਬਣੀ।
ਜਿਹੜੇ
ਆਹ ਆਹ ਡਿਜ਼ਾਈਨ ਜਾ ਕੇ ਇੱਥੇ ਬਣਨੀ, ਆਹ ਸੇਮ ਹੀ ਬਣਨੀ ਬਸ।
ਅੱਛਾ ਆਹੀ ਬਣਨੀ ਉੱਪਰਲੇ ਪਾਸੇ। ਬਾਕੀ ਆ ਤੁਸੀਂ ਵੇਖ ਹੀ ਸਕਦੇ ਹਨਾ, ਜਿਹੜੀ ਉੱਪਰ ਜਿਹੜੀ ਉੱਪਰਲੇ ਪਾਸੇ ਬਣਾ ਰਹੇ ਆ, ਇਹ ਇਦਾਂ ਹੀ ਬਣਨੀ ਆ ਉਹ ਸੇਮ ਜਿਹੜੀ ਆ ਬਣ ਰਹੀ ਆ ਉੱਪਰ।
ਉੱਪਰ ਜਿਵੇਂ ਸੇਮ ਚੀਜ਼ ਬਣਨੀ।
ਇਧਰ ਮਾਰ ਲਿਆ ਉਧਰ ਵੀ ਬਣਾ ਲੈਣਾ ਪਰਲੇ ਪਾਸੇ, ਚਲਾਈ ਰੱਖਿਆ ਨਾ। ਬਾਕੀ ਤੁਸੀਂ ਵੀ ਹਨਾ ਭਰਾ ਕੋਈ ਕੋਠੀ ਦਾ ਕੰਮ ਕਰਵਾਉਣਾ ਹੋਵੇ, ਵੀ ਨਵੀਂ ਕੋਠੀ ਵਿੱਢਣੀ ਹੋਵੇ, ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਆ ਮਿਸਤਰੀ ਨਾਲ। ਤੇ ਬਾਕੀ ਜਿਹੜਾ ਭਰਾ ਮੇਰਾ ਆਹ ਵੀਡੀਓ ਵੇਖ ਰਿਹਾ ਵਾ ਹਨਾ, ਵੀਡੀਓ ਨਾਲੇ ਜ਼ਰੂਰ ਸ਼ੇਅਰ ਕਰ ਦਿਓ।
ਆ ਇੱਧਰਲੀਆਂ ਗਲਾਈਆਂ ਆ ਗਈਆਂ ਹੋਈਆਂ ਇੱਥੇ ਲਿਖੀਆਂ ਹੋਈਆਂ ਇੱਧਰਲੀਆਂ।
ਠੀਕ ਆ। ਆਹ ਜਿਹੜੀਆਂ ਇੱਧਰ ਗਲਾਈਆਂ ਨੇ ਮਾਰਨੀਆਂ। ਬਾਕੀ ਆ ਤੁਸੀਂ ਗਲਾਈਆਂ ਹਨਾ ਵੇਖ ਹੀ ਸਕਦੇ ਆ।
ਆ ਬਾਲਕੋਨੀ ਵਾਲੇ ਬਣਨ ਵਾਲੀ ਆਪਣੀ ਉੱਪਰ
ਕਿਹੜੀ?
ਆ ਬਾਲਕੋਨੀ ਬਣਨੀ ਇੱਥੇ ਇੱਧਰਲੇ ਪਾਸੇ।
ਠੀਕ ਹੈ ਠੀਕ ਹੈ, ਜਿਹੜੀ ਆ
ਤੇ ਆਹ ਦੇਖਦੀ ਆਹ ਦੇਖਦੀ ਇੱਥੇ।
ਠੀਕ ਆ ਆ ਜਿਹੜੀ ਆ ਸਾਈਡ ਤੇ ਇੱਧਰਲੇ ਪਾਸੇ ਆਹ ਜਿਹੜੀ ਬਣਨੀ ਆ, ਜਿਹੜੀ ਆ ਹੂੰ ਆਹ ਚੀਜ਼ ਬਣਨੀ ਇੱਥੇ ਜਿਹੜੀ ਆ ਇੱਧਰਲੇ ਪਾਸੇ ਬਣੂਗੀ।
ਹੂੰ ਆਹ ਵੀ ਬਾਲਕੋਨੀ ਬਾਲਕੋਨੀ ਬਣੂਗੀ ਆ ਬਾਲਕੋਨੀ।
ਬਾਕੀ ਦੂਜੀ ਵੀਡੀਓ ਹਨਾ ਜ਼ਰੂਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤੇ ਜਦੋਂ ਪ੍ਰੋਪਰ ਯਾਨੀ ਕਿ ਤਿਆਰੀ ਹੋ ਗਈ ਉਦੋਂ ਫੁੱਲ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ।
ਜਦੋਂ ਤਿਆਰੀ ਹੋਣ ਲੱਗੀ, ਤਿਆਰੀ ਹੋ ਗਈ, ਪ੍ਰੋਪਰ ਤਿਆਰ ਹੋ ਗਈ, ਉਦੋਂ ਸਾਂਝੀ ਕਰਾਂਗੇ। ਬਹੁਤ
ਬਾਕੀ ਕਿਸੇ ਵੀ ਭਰਾ ਨੇ ਹਨਾ ਕੰਮ ਕਰਾਉਣਾ ਹੋਵੇ ਭਰਾ ਦੇ ਨਾਲ ਕੰਮ, ਭਰਾ ਕੋਲ ਕੰਮ ਕਰਾ ਸਕਦੇ ਆ, ਬਹੁਤ ਵਧੀਆ ਕੰਮ ਕਰਦਾ ਵਾ ਭਰਾ। ਤੇ ਬਾਈ ਦਾ ਮੈਂ ਨੰਬਰ ਵੀ ਉੱਤੇ ਪਾ ਦੂੰਗਾ, ਠੀਕ ਆ। ਤੇ ਬਾਕੀ ਮੇਰੀ ਵੀਡੀਓ ਜਿਹੜੇ ਭਰਾ ਨੇ ਵੇਖ ਲਈ, ਬਾਕੀ ਮੇਰਾ ਨਾਂ ਵੀ ਲੈ ਸਕਦੇ ਆ, ਉਹਦੇ ਵੀਡੀਓ ਜਿਹੜਾ ਭਰਾ ਵੇਖ ਕੇ ਆਊਗਾ ਤੇ ਉਹਨੂੰ ਡਿਸਕਾਊਂਟ ਵੀ ਕਰਵਾਵਾਂਗੇ ਭਰਾ ਕੋਲੋਂ। ਠੀਕ ਹੈ ਜੀ, ਧੰਨਵਾਦ।
ਓਕੇ, ਸਤਿ ਸ਼੍ਰੀ ਅਕਾਲ।